ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਦੇ ਜ਼ਿਲ੍ਹਾ ਤਰਨਤਾਰਨ ਦੀ ਅੱਜ ਇੱਕ ਐਮਰਜੈਂਸੀ ਮੀਟਿੰਗ ਹੋਈ ਆ, ਜਿਹਦੇ ਵਿੱਚ ਚਾਰ ਤਰੀਕ ਨੂੰ ਖਨੌਰੀ ਬਾਰਡਰ ਤੇ ਜ਼ਿਆਦਾ ਤੋਂ ਜ਼ਿਆਦਾ ਇਕੱਠ ਕਰਨ ਵਾਸਤੇ ਇਹ ਮੀਟਿੰਗ ਕੀਤੀ ਗਈ ਹੈ। ਸਾਡੀ ਸਾਰੀਆਂ ਹੀ ਸੰਗਤਾਂ ਨੂੰ ਇਹ ਬੇਨਤੀ ਆ ਕਿ ਜ਼ਿਆਦਾ ਤੋਂ ਜ਼ਿਆਦਾ ਖਨੌਰੀ ਬਾਰਡਰ ਤੇ ਚਾਰ ਤਰੀਕ ਨੂੰ ਉੱਥੇ ਗਿਆਰਾਂ ਵਜੇ ਪਹੁੰਚਣਾ ਹੈ। ਜਲਦੀ ਤੋਂ ਜਲਦੀ ਆਪੋ ਆਪਣੇ ਪਿੰਡਾਂ ਨੂੰ ਲੈ ਕੇ, ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਨੂੰ ਲੈ ਕੇ ਖਨੌਰੀ ਬਾਰਡਰ ਤੇ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਤਲਵੰਡੀ ਬਾਬਾ ਲੱਛੀ ਰਾਮ ਦੇ ਗੁਰਦੁਆਰਾ ਸਾਹਿਬ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦੀ ਇੱਕ ਵੱਡੀ ਮੀਟਿੰਗ ਕੀਤੀ ਗਈ, ਜਿਹੜਾ ਕਿ ਉੱਥੋਂ ਖਨੌਰੀ ਬਾਰਡਰ ਤੋਂ ਇੱਕ ਵੱਡੀ ਕਾਲ ਆਈ ਆ ਵੀ ਚਾਰ ਤਰੀਕ ਨੂੰ ਜ਼ਿਆਦਾ ਤੋਂ ਜ਼ਿਆਦਾ ਜਿੰਨੇ ਵੀ ਸੰਗਤਾਂ ਨੇ ਮਤਲਬ ਉੱਥੇ ਪਹੁੰਚਣਾ ਤੇ ਜ਼ਿਆਦਾ ਤੋਂ ਜ਼ਿਆਦਾ ਸਰਕਾਰ ਨੂੰ ਵਿਖਾਇਆ ਜਾਏ। ਜਿਵੇਂ ਕਿ ਅਸੀਂ ਤੀਹ ਤਰੀਕ ਨੂੰ ਸਾਰੇ ਬੰਦ ਦਾ ਸੱਦਾ ਦਿੱਤੇ ਤੇ ਲੋ- ਲੋਕ ਆਏ ਨੇ, ਇਸ ਤਰੀਕੇ ਦੇ ਨਾਲ ਹੀ ਕਿਸਾਨ ਇਸ ਤਰੀਕੇ ਨਾਲ ਖਨੌਰੀ ਚਾਰ ਤਰੀਕ ਨੂੰ ਜ਼ਿਆਦਾ ਤੋਂ ਜ਼ਿਆਦਾ ਅਹ ਖਨੌਰੀ ਬਾਰਡਰ ਤੇ ਪਹੁੰਚਣ ਦੀ ਅਪੀਲ ਕੀਤੀ ਗਈ ਆ। ਔਰ ਮੈਨੂੰ ਤਰਨਤਾਰਨ ਜ਼ਿਲ੍ਹੇ ਦੇ ਜਿੰਨੇ ਵੀ ਸਾਡੇ ਕਿਸਾਨ ਆਗੂ ਨੇ ਸਰਕਾਰ ਜਾਂ ਜਿੰਨੇ ਵੀ ਅਸੀਂ ਅੱਜ ਮੀਟਿੰਗ ਕੀਤੀ ਆ, ਭਰੋਸਾ ਦਵਾਇਆ ਵੀ ਅਸੀਂ ਜ਼ਿਆਦਾ ਤੋਂ ਜ਼ਿਆਦਾ ਖਨੌਰੀ ਬਾਰਡਰ ਤੇ ਪਹੁੰਚ ਕੇ ਉੱਥੇ ਜਿਹੜੀਆਂ ਸੰਗਤਾਂ ਉਹਨਾਂ ਦੇ ਨਾਲ ਰਲ ਕੇ ਇਹ ਸਰਕਾਰ ਦਾ ਵਿਰੋਧ ਕਰਾਂਗੇ ਔਰ ਸਰਕਾਰ ਨੂੰ ਦੱਸਾਂਗੇ ਵੀ ਅਸੀਂ ਅਸੀਂ ਜਾਗਦੇ ਹਾਂ, ਅਸੀਂ ਆਪਦੇ ਹੱਕ ਲੈਣੇ ਜਾਣਦੇ ਹਾਂ ਤੇ ਹੱਕ ਲੈ ਕੇ ਉੱਥੋਂ ਮੁੜਾਂਗੇ। ਇਸ ਕਰਕੇ ਭਾਈ ਮੈਂ ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦੀ ਹਾਂ ਤੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਚਾਰ ਤਰੀਕ ਨੂੰ ਗਿਆਰਾਂ ਵਜੇ ਖਨੌਰੀ ਬਾਰਡਰ ਤੇ ਜ਼ਿਆਦਾ ਤੋਂ ਜ਼ਿਆਦਾ ਕਿਸਾਨ ਸੰਗਤਾਂ ਪਹੁੰਚ ਕੇ ਉੱਥੇ ਆਪਦੀ ਹਾਜ਼ਰੀ ਲਵਾਉਣ ਔਰ ਸਰਕਾਰ ਦੇ ਨਾਲ ਜੂਝਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਮੀਟਿੰਗ ਆ, ਜ਼ੋਨ ਕਰਮਜੀਤ ਸਿੰਘ ਜੀ ਪਿੰਡ ਤਲਵੰਡੀ ਸ਼ੋਭਾ ਸਿੰਘ ਵਿਖੇ ਹਰਪਾਲ ਸਿੰਘ ਦੀ ਅਗਵਾਈ ਵਿੱਚ ਹੋਈ, ਜੋ ਕਿ ਸਾਡੇ ਤੇ ਹਾਈ ਕੋਰਟ ਦਾ ਦਬਾਅ ਪਾ ਰਿਹਾ ਵੀ ਜਿਹੜਾ ਡੱਲੇਵਾਲ ਨੂੰ ਅਸੀਂ ਚੁੱਕਣਾ ਵਾ ਤੇ ਇਹਦਾ ਇਲਾਜ ਕਰਾਉਣਾ ਹੈ, ਪਰ ਜਿਹੜਾ ਕਿਸਾਨ ਹੈ ਇਸ ਦਾ ਬਿਲਕੁਲ ਵਿਰੋਧ ਕਰਦੇ ਹਨ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਅਸੀਂ ਡੱਲੇਵਾਲ ਨੂੰ ਨਹੀਂ ਚੁੱਕਣ ਦੇਣਾ। ਇਸ ਦੇ ਵਿਰੋਧ ਦੇ ਵਿੱਚ ਅਸੀਂ ਜਿਹੜਾ ਚਾਰ ਤਰੀਕ ਨੂੰ ਖਨੌਰੀ ਬਾਰਡਰ ਤੇ ਜਿਹੜਾ ਵੱਧ ਤੋਂ ਵੱਧ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।